ਪੰਜ ਵਜੇ ਤੋਂ ਸਾਢੇ ਪੰਜ ਵਜੇ ਤੱਕ ਟਾਈਮ ਆ, ਠੀਕ ਆ? ਹਾਂ ਹਾਂ, ਤੁਹਾਡੇ ਵਾਲੇ ਤੇ।
ਜੀ ਕਿੱਦਾਂ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਆਪਣੇ ਚੈਨਲ Gopi Uppal ਤੇ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਚੱਲੇ ਆਪਾਂ ਬਾਜੀ ਤੇ ਪਿੰਡ ਚੱਕ ਭਾਈਕਾ। ਬਾਜੀ ਕਰਾਈ ਸੀ ਆਪਣੇ ਭਰਾ ਫੌਜੀ ਬਿੰਜਲ ਨੇ ਤੇ ਮਨਦੀਪ ਕੈਨੇਡਾ ਬਿੰਜਲ ਤੇ ਰਵੀ ਚੱਕ ਭਾਈਕਾ। ਇਹ ਸਾਰੇ ਭਰਾਵਾਂ ਨੇ ਆਪਣੇ ਰਲ ਮਿਲ ਕੇ ਬਾਜੀ ਕਰਾਈ ਸੀ। ਤੇ ਆਪਾਂ ਚੱਲਦੇ ਹਾਂ ਅੱਜ ਬਾਜੀ ਤੇ। ਆਪਾਂ ਨੂੰ ਉਦਾਂ ਦਾ ਕੋਈ ਬਾਹਲਾ ਸ਼ੌਂਕ ਹੈ ਨਹੀਂਗਾ, ਤੇ ਆਪਣੇ ਭਰਾ ਨੇ ਬਾਜੀ ਕਰਾਈ ਸੀ ਤੇ ਆਪਾਂ ਨੂੰ ਜਾਣਾ ਪੈਣਾ ਸੀ। ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਬਾਜੀ ਕਬੂਤਰਾਂ ਦੀ। ਤੇ ਮਿੱਤਰੋ, ਪਹਿਲਾ ਨਾਮ ਸੀਗਾ ਫਰਿੱਜ ਆ ਪਹਿਲਾ ਨਾਮ, ਦੂਜਾ ਨਾਮ ਕੂਲਰ, ਤੀਜਾ ਨਾਮ ਹੈਗਾ ਪੱਖਾ ਤੇ ਚੌਥਾ ਨਾਮ ਹੈਗਾ ਕੱਪ ਤੇ ਪੰਜਵਾਂ ਵੀ ਕੱਪ ਆ ਮਿੱਤਰੋ। ਤੇ ਆਜੋ ਕਰੋ ਇੰਜੋਏ ਬਾਜੀ ਪਿੰਡ ਚੱਕ ਭਾਈਕਾ ਦੀ। ਤੇ ਚੈਨਲ ਕਰ ਲਿਓ ਮਿੱਤਰੋ ਸਬਸਕ੍ਰਾਈਬ Gopi Uppal, ਤੇ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜਦੋਂ ਆਪਣੇ ਬਲੌਗ ਵਧੀਆ ਲੱਗੇ। ਤੇ ਕਰੋ ਇੰਜੋਏ ਬਾਜੀ, ਪੈਂਦੇ ਆ ਪੜਾਕੇ ਮਿੱਤਰੋ ਫੁੱਲ ਹੀ। ਤੇ ਆਪਾਂ ਗਏ ਤਾਂ ਥੋੜਾ ਜਿਹਾ ਲੇਟ ਹੀ ਆ। ਤੇ ਆਜੋ ਫਿਰ ਕਰੋ ਇੰਜੋਏ, ਠਾ ਠਾ ਹੀ ਹੁੰਦੀ ਆ, ਆਜੋ। ਤੇ ਮਿੱਤਰੋ, ਪਹਿਲਾ ਨਾਮ ਫਰਿੱਜ ਆਪਣੇ ਭਰਾ ਕਾਕਾ ਸੇਖੋਂ ਚੱਕ ਭਾਈਕਾ ਕੈਨੇਡਾ ਵਾਲਾ, ਉਹਨੇ ਦਿੱਤਾ ਸੀਗਾ। ਬਾਜੀ ਪਿੰਡ ਚੱਕ ਭਾਈ ਗਿਆ ਮਿੱਤਰੋ, ਅੱਜ ਪੈਂਦੇ ਆ ਪੜਾਕੇ।
ਹਾਂ।
ਕਿੰਨੇ ਕਬੂਤਰ ਉੱਡੇ ਕਾਕੇ? ਇੱਕ ਸੌ ਦਸ। ਇੱਕ ਸੌ ਦਸ ਉੱਡੇ ਸੀ। ਹੁਣ ਕਿੰਨੇ ਰਹਿ ਗਏ?
ਰਹਿ ਗਿਆ ਚਾਲੀ ਪੰਜਾਹ।
ਠੀਕ ਆ। ਟੈਂਪਰੇਚਰ ਵੀ ਅੱਜ ਬਹੁਤ ਸੀ ਮਿੱਤਰੋ।
ਉਹ ਪਿੰਦਾ ਜੈਲਦਾਰ ਬੰਦਾ ਹੈ ਕੋਈ? ਪਿੰਦਾ ਜੈਲਦਾਰ,
ਪਿੰਦਾ ਜੈਲਦਾਰ ਜੀ, ਇਕਤਾਲੀ ਨੰਬਰ ਕਬੂਤਰ ਬਹਿ ਗਿਆ ਜੀ।
ਸਹੀ ਹੈਗਾ ਯਾਰ।
ਪਿੰਦਾ ਜੈਲਦਾਰ ਇਕਤਾਲੀ ਨੰਬਰ ਕਬੂਤਰੀ।
ਉਹ ਕਿਹੜਾ ਸੀਗਾ? ਬੋਲਿਆ ਵਾ? ਉਹ ਬੋਲਿਆ ਸੀਗਾ?
ਮੇਰੇ ਨਾਂ ਬੋਲਿਆ ਜੀ।
ਪੂਰਾ ਪੁੱਛ
ਯਾਰ ਨਾ ਤਾਂ ਬੋਲਿਆ ਨਹੀਂ
ਬੋਲਣੇ ਯਾਰ ਬਾਈ।
ਹਾਂ, ਹੁਣ ਦੱਸ ਕਿਹਦਾ ਕੱਟਾ ਸੀਗਾ? ਇਕਤਾਲੀ ਨੰਬਰ। ਇਕਤਾਲੀ ਨੰਬਰ। ਅੱਜੀ ਨਹੀਂ ਹਰੀ ਆਉਣਾ, ਮੈਂ ਬੈਠੀ ਜਾਂਦੀ ਆ ਇਹ ਤਾਂ ਕਾਲੀ ਬੱਗਾ ਵੀ ਨਿਕਲਿਆ। ਹਾਂ, ਕੱਟਿਆ ਹੋਇਆ ਕਬੂਤਰ ਉਹ ਉਹ ਦੂਜਾ ਕਬੂਤਰ ਲੈ ਕੇ ਜਾ ਕੇ ਜੰਗਲੇ ਤੇ ਬੈਠਾ ਪਰਲੇ ਪਾਸੇ। ਕਰਨ ਨੱਥੋਵਾਲ, ਕਰਨਾ ਨੱਥੋਵਾਲ,
ਕਰਨ ਨੱਥੋਵਾਲ। ਛਪੰਜਾ ਨੰਬਰ ਆ।
ਛਪੰਜਾ ਨੰਬਰ ਆ।
ਨੰਬਰ ਦੱਸ ਦੇ ਕਿੰਨਾ?
ਨੰਬਰ ਜੱਗਾ ਕਹੋਗੇ ਜੀ, ਛਪੰਜਾ ਨੰਬਰ।
ਹਾਂ, ਉਹ ਕਬੂਤਰ ਹੈ ਨਹੀਂ ਉੱਥੇ। ਓਏ ਉਹ ਬੈਠਾ ਹੈਗਾ। ਹੈ ਨਹੀਂ ਆ ਜੰਗੇ ਤੇ ਬੈਠਾ ਥੱਲੇ ਬੈਠਾ ਸੀਗਾ, ਗਾਇਬ ਹੋ ਗਿਆ ਕਬੂਤਰ ਉੱਥੋਂ।
ਦੋ ਬੈਠੇ ਸੀ ਉੱਥੇ, ਇੱਕ ਪਰਲੀ ਸਾਈਡ ਬੈਠਾ ਸੀ।
ਉਹ ਯਾਰ ਮੈਂ ਇਹ ਕਹਿਣ ਲੱਗੇ ਜਾ ਕੇ ਦੇਖ ਆ ਕਬੂਤਰ ਕਿਹੜਾ ਬੈਠਾ।
ਦਿਖਾਤਾ ਅਗਲੇ ਨੇ ਕਬੂਤਰ ਦਾ।
ਦੋ ਬੈਠੇ ਆ, ਇੱਕ ਇੱਧਰ ਸਾਈਡ ਬੈਠਾ ਸੀ। ਥੱਲੇ ਵਾਲਾ ਗਾਸ ਤਾਂ ਕਹਿਣਾ।
ਓਕੇ,
ਉਹ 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 ਬੰਦੇ ਕੋਲੇ ਏ ਗਾ ਗਈ ਹੋਣੀ ਆ, ਗਾ ਗਈ ਹੋਣੀ ਆ।
ਦੋ ਬੈਠੇ ਉੱਤੇ
ਹਾਂ, ਇਹ ਝਰੀਟਾ ਵੀਰੇ ਤੁਹਾਡੇ ਦਾ ਡੰਡੇ ਸੀ ਵੀਰੇ। ਇਹ ਕਲਾਲ ਮਾਰਨ ਦੀ ਕਬੂਤਰੀ ਉਹ ਦਿਖਾਉਂਦੇ ਆ, ਉਹ ਤੁਹਾਡੇ ਦੇ ਡੰਡੇ ਆ, ਤੁਹਾਡੇ ਦੇ ਡੰਡੇ ਦੇ ਝਰੀਟਾਂ ਵਾ।
ਆ ਕੋਲੀ ਆ ਗਿਆ ਕਾਪੀ ਵਾਲੇ ਦੇ ਮਿੱਤਰੋ।
ਉਹ ਕਾਲੀ ਚੀਨੀ ਹਰੀਆਂ ਬਗਲਾਂ ਦੀ ਕਿਹਦੀ ਆ ਦੇਖ। ਰਵੀਜੀਤ ਰਾਏ ਸਰ ਹੈ ਕੋਈ? ਰਵੀਜੀਤ ਕਾਲੀ ਚੀਨੀ ਬਹਿ ਕੇ ਉੱਠ ਗਈ ਉਹ ਤਟਾਲ ਕੋਲੋਂ।
ਰਵੀਜੀਤ
ਹਰੀਆਂ ਬਗਲਾਂ ਵਾਲੀ ਕਰਤੀ ਵੀਰੇ। ਰਾਏ ਸਰ ਇਕਾਹਠ ਨੰਬਰ ਕਬੂਤਰ ਪੈ ਗਈ। ਤੇਰਾ ਕਬੂਤਰ।
ਇਹ ਕਿੱਥੇ ਬੈਠਾ?
ਹਾਂ, ਉਹ ਗੱਲ
ਹਰਾ ਟੂਸਾ ਲਾਲ ਕਸ ਕਾਲੀ ਪੂਛ। ਇਹ ਕਿੱਥੇ ਬੈਠਾ?
ਹਰਾ ਟੂਸਾ
ਤਾਰਾਂ ਤੇ ਬੈਠਾ ਨਹੀਂ ਉਹ। ਹਰਾ ਟੂਸਾ।
ਮਿੱਤਰੋ, ਟਾਈਮ ਹੋ ਗਿਆ ਸਾਢੇ ਚਾਰ ਤੇ ਕਬੂਤਰ ਵੀਹ ਕੁ ਸਹੀ ਆ, ਬਸ ਬਾਜੀ ਨੇੜੇ ਹੀ ਆ। ਹਾਂ ਫੌਜੀ, ਸੈੱਟ ਆ ਕੰਮ ਜਾਵਾਂ ਪੈਂਦੇ ਆ ਪੜਾਕੇ ਆ ਕਾਕੇ।
ਗਈ ਓਰੇ
ਉਹ ਦਿਖਾ ਦੇ।
ਚੱਲ ਘੰਟ ਬਗਲ ਵਾਲੀ।
ਚੱਲ ਘੰਟ ਉਹ ਚੱਲ ਘੰਟ ਦੀ।
ਆਹ ਦੇਖੋ ਬਾਈ, ਦੂਰਬੀਨ ਨਾਲ ਦੇਖਦਾ ਕਬੂਤਰ।
ਆ ਮਾਣੂਕੇ ਬਿੱਟੂ ਭੁੱਚੋ, ਕਾਲਾ ਮੂਮ, ਅਨਵੀਰ ਗੁੜੇ, ਅਰਜਨ ਤਲਵੰਡੀ, ਪ੍ਰਭਜੋਤ ਮਹਿਲ ਕਲਾਂ, ਰੀਤ ਲਤਾਲਾ, ਗੋਸਾ ਮੂਮ, ਹੁਸਨ ਮਹਿਲ ਕਲਾਂ, ਕਾਲਾ ਮੀਨੀਆਂ, ਪ੍ਰਭਜੋਤ ਗੁੜੇ, ਤਕਦੀਰ ਬੋਪਾ ਰਾਏ, ਗੁਰਨੂਰ ਗਾਲਬ, ਸਹਿ ਚੌਂਕੀਮਾਨ, ਤਨਵੀਰ ਰਤਾਲਾ। ਵੀਰੇ ਕਬੂਤਰ ਸਾਡੇ ਕੋਲ ਪਾਸ ਹੋਇਆ, ਬਾਕੀ ਸਾਰਿਆਂ ਦਾ ਟਾਈਮ ਆ ਚਾਰ ਚਾਲੀ ਤੋਂ ਪੰਜ ਦਸ ਤੱਕ। ਜਿਹਦਾ ਫਿਰਦਾ ਵੀਰੇ ਧਰਮਸ਼ਾਲਾ ਉੱਤੇ ਆ ਕੇ ਨਾ ਇੱਕ ਇੱਕ ਬੰਦਾ ਦਿਖਾ ਦਿਓ। ਹੁਣ ਲਾਸਟ ਟਾਈਮ ਆ ਮੇਰਾ ਵੀਰ, ਕਿਸੇ ਨੂੰ ਕੋਈ ਟਾਈਮ ਨਹੀਂ ਵੱਧ ਮਿਲਣਾ।
ਇੱਥੇ ਹੀ ਰਹਿ।
ਅੱਧੇ ਘੰਟਾ ਟਾਈਮ ਆ ਤਾਂ ਕਬੂਤਰਾਂ ਦੇ ਸਾਢੇ ਚਾਰ ਤੋਂ ਪੰਜ ਵਜੇ ਤੱਕ।
ਸਹੀ ਆ।
ਵੀਰ ਗੁੜੇ ਮਿੱਤਰੋ ਗੁੰਮ ਤੇ ਬਹਿ ਗਈ। ਕਾਲਾ ਮੀਨੀਆ
ਫਿਰਦਾ ਉਧਰ ਕੈਮਰਾ ਰੱਖ ਲਈ ਆਦਾ ਬੰਦਾ ਭੇਜ ਦੇ ਬਾਈ। ਹਾਂ ਹਾਂ ਹਾਂ, ਹੋ ਗਿਆ ਹੋ ਗਿਆ। ਬੱਲੇ ਬੱਲੇ ਓਏ ਗੁਰਨੂਰ ਗਾਲਬ ਉਰੇ
ਕਹਿੰਦੇ ਬਾਈ ਦਸ ਹੀ ਸਹੀ ਹੋਏ ਆ। ਪਿੰਡ ਚੱਕ ਭਾਈਕੇ।
ਕਿੰਨੇ ਕਬੂਤਰ ਰਹਿ ਗਏ? ਪੰਜ ਵੱਜ ਗਏ ਮਿੱਤਰੋ, ਦਸ ਕੁ ਫਿਰਦੇ ਆ ਸਹੀ, ਬਾਕੀ ਆ ਦੇਖਦੇ ਆ, ਚੈੱਕ ਚੁੱਕ ਕਰੀ ਜਾਂਦੇ, ਟਾਈਮ ਲੱਗਿਆ ਵਾ ਕਬੂਤਰਾਂ ਤੇ।
ਦਸ ਕੁ ਫਿਰਦੇ ਆ ਬਾਈ ਸਹੀ। ਹੂੰ।
ਗਿਆਰਾਂ ਸਹੀ ਆ ਮਿੱਤਰੋ, ਗਿਆਰਾਂ। ਇੱਕ ਵਾਰ ਦਸ ਕੁ ਵੀਰਾਂ ਦਾ
ਉਹ
ਅੰਦਰ ਕਿੱਥੇ ਅੰਦਰ?
ਆਹ ਫਿਰਦੀ ਆ ਕਾਲੇ ਡੰਡੇ ਵਾਲੀ, ਗਲੀਆਂ ਗਲੀ ਹੋਈ ਫਿਰਦੀ ਆ, ਗਲੀਆਂ ਗਲੀ ਆ।
ਆ ਵੇ ਆ ਲਿਆਉਂਦਾ, ਨਿਗਾਹ ਰੱਖੀ ਮੜੀ, ਨਿਗਾਹ ਰੱਖੀ।
ਚੁਆਰਿਆਂ ਦੀ ਰਹਿੰਦੀ, ਚੁਆਰਿਆਂ ਦੀ ਮਿੱਤਰੋ। ਹੋਇਆ ਕਿ ਮਿੱਤਰੋ ਕਾਲੇ ਡੰਡੇ ਵਾਲੀ ਜਿਹੜਾ ਬੜਾ ਜ਼ੋਰ ਮਾਰਦੀ ਸੀ। ਚੱਕ ਨੌ ਕਬੂਤਰ ਸਹੀ ਆ ਮਿੱਤਰੋ, ਨੌ।
ਸਬਰ ਕਰ ਲੋ, ਉਹ ਬੋਲਾਂਗੇ, ਸਬਰ ਤਾਂ ਕਰ ਲੋ, ਸਬਰ ਕਰ ਲੋ, ਪੰਜ ਮਿੰਟ ਰੁਕ ਜਾਓ,
ਅੱਠ ਮਿੰਟ ਰੁਕ ਜਾ ਵੀਰੇ।
ਟਾਈਮ ਪੂਰਾ ਹੋ ਜਾਣ ਦੋ।
ਸੱਤ ਮਿੰਟ ਰੱਖ ਕੇ ਨਾ ਬੋਲਾਂਗੇ ਮਿੱਤਰੋ। ਰੂਲ ਬਾਹਲੇ ਘੈਂਟ ਯਾਰ ਰਵੀ ਤੇ ਫੌਜੀ ਦੇ ਮਿੱਤਰੋ। ਉਹਦੇ ਨੌਂ ਚ ਬਾਜੀ ਵੰਡਣ ਦੀਆਂ ਸਲਾਹਾਂ ਹੋਣ ਲੱਗ ਗਈਆਂ, ਬਾਜੀ ਵੰਡਣ ਦੀਆਂ।
ਸੱਤ ਵਜੇ ਤੱਕ ਕੁੱਟਣਗੇ ਵੀਰੇ ਮੈਂ।
ਪੰਜ ਦਸ ਤੱਕ ਹੀ ਆ, ਮੁੜ ਕੇ ਤਿੰਨ ਕਬੂਤਰਾਂ ਦੁਬਾਰਾ ਫੇਰ ਟਾਈਮ ਲੱਗਿਆ ਹੋਇਆ ਵਾ। ਪਹਿਲਾਂ ਵਾਲਿਆ ਕਬੂਤਰਾਂ ਛੇ ਮਿੰਟ ਰਹਿ ਗਿਆ। ਇੰਦਰ ਤੁਹਾਡੇ ਵਾਲਾ ਪੰਜ ਵਜੇ ਤੋਂ ਸਾਢੇ ਪੰਜ ਵਜੇ ਤੱਕ ਟਾਈਮ ਆ, ਠੀਕ ਆ? ਹਾਂ ਹਾਂ, ਤੁਹਾਡੇ ਵਾਲੇ ਤੇ ਉਰੇ ਇੱਥੇ ਆ ਰਿਹਾ, ਉਰੇ ਇੱਧਰ ਆ ਗੱਲ, ਇੱਥੇ ਇੱਥੇ ਆ।
ਉਹ ਦੂਜੀ ਦਾ ਉਹ ਪੰਜ ਦਸ ਤੱਕ ਮਗਰ ਰਹੇਗਾ, ਟਾਈਮ ਆ ਮਗਰ ਰਹੇਗਾ।
ਇਹ ਤੁਹਾਡੇ ਵਾਲੀ ਸੀ ਨਾ, ਇਹ ਪੰਜ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਟਾਈਮ ਆ। ਅਰਜਨ ਤਲਵੰਡੀ, ਗੁਰਨੂਰ ਗਾਲਵਾ, ਤਨਵੀਰ ਲਤਾੜਾ।
ਇਹ ਤਾਂ ਪਹਿਲਾਂ ਵਾਲੇ ਦਾ, ਪਹਿਲਾਂ ਵਾਲੇ ਦਾ ਟਾਈਮ ਪੰਜ ਦਸ ਤੇ ਕੱਟ ਦੇਣੇ ਆ ਉਹ।
ਇਹ ਪਹਿਲਾਂ ਵਾਲਾ ਪੰਜ ਦਸ ਤੱਕ ਲੈ ਤੈਨੂੰ ਬੋਲਣ ਲਾ ਕੇ ਦਿਖਾ ਰਿਹਾ ਕਿੱਥੇ ਆ।
ਓਏ ਕਹਾਂ ਤੋਂ
ਦਿਖਾ ਸਹੀ ਆ, ਹੈਗਾ ਹੈਗਾ, ਦੇਖ ਲੈ। ਛੇ ਸਹੀ ਹੋ ਗਏ,
ਹੋ ਗਿਆ ਸਹੀ,
ਹੋ ਗਿਆ ਹੋ ਗਿਆ।
ਬਸ ਠੀਕ ਹੈ, ਬੜੀਆ ਨਿਗਾਹ ਰੱਖੀ ਉਹਦੇ ਕਬੂਤਰ ਦੀ। ਹੁਣ ਤੇ
ਨਿਗਾਹ ਰੱਖ ਲਓ ਬਾਈ ਸਾਰੇ ਯਾਰ ਆਪਦੇ ਕਬੂਤਰਾਂ ਦੀ।
ਟਾਈਮ ਦੇਖਣਾ ਹੋ ਗਿਆ ਹੁਣ, ਇੱਕ ਮਿੰਟ ਤੇ
ਛੇ ਕਬੂਤਰ ਪਾਸ ਆ ਮਿੱਤਰੋ।
ਚੌਦਾਂ ਹੋ ਗਏ ਵੀਰੇ, ਬਾਰਾਂ ਤੱਕ ਟਾਈਮ ਸੀ, ਦੋ ਮਿੰਟ ਉੱਤੇ ਦੇ ਦੇ।
ਦੋ ਨੰਬਰਾਂ 'ਚ ਵੀਰੇ, ਦੋ ਨੰਬਰਾਂ ਜਿੱਤ ਆ, ਪੰਜ ਨਾਮ ਆ, ਠੀਕ ਆ?
ਓਕੇ
ਹਾਂ, ਜਿੱਤ ਦੋ
ਓਕੇ ਭਰਾ, thank you.
ਗੋਸ਼ਾ ਮੂੰਹ ਕੱਟਿਆ ਗਿਆ ਵੀਰੇ, ਟਾਈਮ ਸੀ ਉੱਤੇ।
ਗੋਸ਼ਾ ਮੂਮ ਕਬੂਤਰ ਕੱਟੇ ਗਏ ਜੀ।
ਹੈਲੋ, ਛੇ ਕਬੂਤਰ ਨਾ, ਤੂੰ ਰੁਕ ਜਾ, ਛੇ ਕਬੂਤਰ ਹੋ ਗਏ ਵੀਰੇ। ਬਾਈ ਬਣ ਕੇ ਗੱਲ ਸੁਣੋ ਮੇਰੀ ਇੱਕ, ਛੇ ਕਬੂਤਰਾਂ ਵਾਲੇ ਆ, ਛੇ ਬੰਦੇ ਇੱਥੇ ਖੜ ਜਾਓ ਬਾਈ ਬਣ ਕੇ, ਦੋ ਦੋ ਖੜ ਜਾਓ ਬਾਈ ਬਣ ਕੇ, ਥੱਲੇ ਵਗ ਜਾਓ ਯਾਰ।
ਨਹੀਂ ਨਹੀਂ, ਇੱਕ ਜਿਹੜਾ ਟਾਈਮ ਉਹਨੇ ਦਿਖਾਉਣਾ ਵਾ। ਭਾਈ ਮੇਰੀ ਸੁਣ ਲਓ ਗੱਲ, ਪਹਿਲਾਂ ਬਾਜੀ ਕਰ ਲਓ। ਨਹੀਂ ਨਹੀਂ, ਬਾਕੀ ਟਾਈਮ ਚੱਲਦਾ ਜੇ ਅੱਧਾ ਘੰਟਾ ਬਾਈ, ਸਵਾ ਪੰਜ ਤੋਂ ਪੰਜ ਪੰਤਾਲੀ ਟਾਈਮ ਲਾਉਂਗਾ।
ਅੱਧਾ ਘੰਟਾ ਟਾਈਮ ਆ ਮਿੱਤਰੋ। ਕਿਹੜਾ ਸੇ ਸਾਂਝੀ ਹੋ ਗਈ ਮਿੱਤਰੋ।
ਬਾਈ ਸੇ ਸਹਿਮਤ ਹੋ? ਕਾਲਾ ਮੂੰਹ ਸਹਿਮਤ ਆ? ਕਾਲਾ ਮੂੰਹ ਰੀਤ ਤਾਲਾ ਸਹਿਮਤ ਆ? ਸੋਨੀ ਸ਼ੇਰਪੁਰਾ ਸਹਿਮਤ ਆ?
ਤਿੰਨ
ਹੈਂ ਜੀਤ ਚਰਾੜੀ ਸਹਿਮਤ ਆ?
ਤਿੰਨ
ਰਾਜਾ ਤੇ ਮਹਿਲ ਕਲਾਂ ਸਹਿਮਤ ਆ? ਰਾਜਾ ਤੇ ਗੁੜਾ ਸਹਿਮਤ ਆ? ਛੇਆਂ ਦੀ ਬਾਜੀ ਹੋ ਗਈ ਬਈ।
ਉਹ ਛੋਟਾ ਹੋ ਗਿਆ
ਸਹਿ ਚੌਕੀ ਮਾਨ ਆ ਗਈ ਮਿੱਤਰੋ, ਟਾਈਮ ਤੇ ਸੀਗੀ।
ਗੋਰੇ ਬੋਣੀ
ਚੱਲਣ ਦੇ ਗੋਰੇ, ਚੱਲਣ ਦੇ ਘਰਾਂ।
ਗੋਰੇ ਉਹਦਾ ਵੀ ਟਾਈਮ ਹੋ ਗਿਆ ਦਸ ਤੱਕ। ਹੁਣ ਕੋਈ ਉੱਤੇ ਕਬੂਤਰ ਸੁਣ ਲੈ ਵੀਰੇ, ਵੀਰੇ ਵੀਰੇ ਜਦੋਂ ਸੀਗੀ ਨਾ ਮੈਂ ਵੀ ਪਾਸ ਕਰੀ ਜਾਂਦਾ ਸੀਗਾ। ਸੱਤਾਂ ਦੀ ਬਾਜੀ ਹੋ ਗਈ। ਓ ਗੋਏ ਗੋਰੇ ਓ ਗੋਰੇ ਓਏ ਗੋਰੇ ਭੈਣ ਦਾ ਯਾਰਾ ਬਲਾ ਵਿੱਚ ਪਾਉਣਾ
ਮਿੱਤਰੋ। ਅੱਠ ਕਬੂਤਰ ਸ਼ਾਮਲ ਆ, ਸੱਤਾਂ ਦੀ ਸਾਂਝੀ ਆ।
ਕੌਣ
ਸਹਿ ਚੌਂਕੀ ਮਾਨ ਦਾ ਕੱਲਾ ਉੱਡਦਾ ਵਾ, ਸਾਂਝੀ ਕੀਤੀ ਨਹੀਂ।
ਅੱਠ ਕਬੂਤਰ ਸਾਬਲਾ ਭਾਈ, ਸੱਤਾਂ ਦੀ ਹੋ ਗਈ ਸਾਂਝੀ ਇੱਕ ਪਾਸੇ ਤੇ ਸਹਿਜ ਚੌਂਕੀ ਮਾਨ ਕੱਲਾ ਅੱਡਾ। ਚੱਲਣ ਦੋ, ਪਾਣਗੇ ਪਟਾਕੇ, ਬਾਬਾ ਸੌਖ ਰੱਖੇ।
ਹੈ ਕਰਨ ਲੱਗਿਆ ਪਾਸ।
ਹਾਂ ਕਾਕੇ, ਕੀ ਕਹਿੰਦੀ ਆ ਬਾਜੀ?
ਚੁੱਪ ਕਰਕੇ ਭਾਈ,
ਸੱਤਾਂ 'ਚ ਹੋ ਗਈ, ਅੱਠਵਾਂ ਬਾਹਰ ਆ,
ਓਏ
ਨਾ ਬਾਹਰ ਆ, ਨਾਮਾਂ ਤੇ ਉੱਡਣਗੇ ਮਿੱਤਰੋ ਹੁਣ।
ਚੌਂਕੀ ਮਾਨ ਵਾਲਾ ਦਾ ਬਾਹਰ ਆ।
ਕਬੂਤਰ ਦਿਖਾਓ ਕਿੱਥੇ ਆ। ਕੱਲਾ ਕੱਲਾ ਸਾਹਮਣੇ
ਬੰਦਾ ਇੱਕ, ਬੰਦਾ ਇੱਕ, ਰੁਕ ਜਾ ਪਹਿਲਾਂ ਬੰਦਾ ਇੱਕ
ਟੈਨਸ਼ਨ ਲੈ ਗੋਰੇ।
ਮਿੱਤਰੋ ਕੱਲੀ ਆ ਬਾਹਰ, ਕੱਲੀ ਕੱਲੀ ਗਈ ਅੜੀ ਆ ਜਾਂਦੀ ਆ।
ਭਾਈ। ਤੁਹਾਡੇ ਕਬੂਤਰ ਸਹੀ ਹੋ ਗਏ? ਕਬੂਤਰ ਅੱਠ ਹੀ ਪਾਸ ਆ। ਤੁਹਾਡੇ ਕਬੂਤਰ ਸਹੀ ਹੋ ਗਏ? ਵੀਰ ਬਣ ਕੇ ਸਹੀ ਹੋ ਗਏ? ਇੱਧਰ ਹੋ ਜਾ। ਕੋਈ ਨਾ, ਦੁਬਾਰੇ ਇੱਥੇ ਦੁਬਾਰਾ ਇੱਧਰ ਹੋ ਜਾਓ।
ਸ਼ੇਰਪੁਰਾ ਪ੍ਰਾਜਤ ਗੁੜਾ ਦੋ ਕਬੂਤਰ ਦਿਖਾਓ ਪਾਸ ਆ।
ਹਾਂ,
ਓਏ ਆ ਕੇ ਬਾਈ ਚਚਰਾੜੀ ਵਾਲੀ।
ਉਹ ਬਾਈ ਦੀ ਕੱਲੀ ਦੇ ਉਧਰ ਹੀ ਉੱਡਦੀ ਆ। ਬਾਕੀਆਂ ਨੇ ਸੱਤਾਂ ਨੇ ਸਾਂਝੀ ਕਰ ਲਈ।
ਲਾਲ ਬਗਲ ਕਾਲੀ, ਲਾਲ ਬਗਲ ਹਰੀ ਘੰਡੀ ਵਾਲੀ, ਲਾਲ ਬਗਲ ਹਰੀ ਘੰਡੀ ਵਾਲੀ ਕਬੂਤਰੀ ਆ ਬਾਈ ਦੀ, ਹਰੀ ਘੰਡੀ, ਸਹਿ ਚੌਂਕੀ ਮਾਨ।
ਕੀ ਰੰਗ ਆ? ਕੀ ਰੰਗ ਆ? ਲਾਲ ਬਗਲ ਹਰੀ ਘੰਡੀ, ਸਹਿ ਚੌਂਕੀ ਮਾਨ ਬਾਈ ਦੀ ਕੱਲੇ ਦੀ ਹੋਈ ਆ।
ਓਏ ਉਹ ਸਪੈਸ਼ਲ ਬੈਠੀਆਂ।
ਉਹ ਕੰਮ ਸਿਖਰਾਂ ਦੀ ਆਣ ਜਮਾ। ਉੱਤਰ ਰਹਿ ਗਏ ਪੰਜ ਛੇ, ਨਾਮਾਂ ਤੇ ਉੱਡਦੇ ਆ। ਤੇ ਹੁਣ ਲੱਗਿਆ ਪਾਸ ਕਰਨ, ਫੁੱਲ ਗਾਹ ਪਿਆ ਪਿਆ ਵਾ।
ਹਾਂ ਦਿਖਾਈ ਬਾਈ ਕਿੱਥੇ ਆ।
ਆਲੇ ਕੋਈ ਨਾ ਲੈਣ ਦੇ ਉੱਤੇ, ਚਾਰ ਉੱਤੇ ਕਲੀਅਰ ਹੋਏ ਆ।
ਵਧੀਆ ਗੱਲ ਆ, ਬਾਈਆਂ ਨੇ ਆਪ ਕਹਿ ਕੇ ਕਬੂਤਰ ਕਟਾਇਆ। ਜੱਸਾ ਮਾਣੂ ਕੇ ਮਿੱਤਰੋ ਬਹਿ ਗਿਆ ਉੱਧਰ ਗੁੰਮ ਤੇ, ਉਹ ਉੱਥੇ ਸੋਨੀ ਸ਼ੇਰਪੁਰਾ ਵੀ ਬਹਿ ਗਿਆ ਮਿੱਤਰੋ।
ਇਹ ਕਾਲਾ ਮੂੰਹ ਰੀਤ ਲਤਾਲਾ ਪ੍ਰਾਜਤ ਮਹਿਲ ਕਲਾਂ ਪ੍ਰਾਜਤ ਗੁੜੇ।
ਸਾਹਮਣੇ ਦੇ ਕਿਹੜਾ ਚਾਰ ਰਹਿ ਗਏ?
ਚਾਰ ਰਹਿ ਗਏ ਬਾਈ, ਪੰਜ ਸਾਲਿਆ, ਪੰਜ ਰਹਿ ਗਏ।
ਚਾਰ
ਸਹਿ ਚੌਂਕੀ ਮਾਨ ਵੀ ਇੱਕ, ਚਾਰ ਬਾਜੀ ਵਾਲੇ ਜਿਹਨੇ ਸਾਂਝੀ ਹੋਈ ਆ। ਸਹਿ ਚੌਂਕੀ ਮਾਨ ਕੱਲੀ ਬਾਹਰ ਆ। ਪੰਜ ਸਹੀ ਆ, ਪੰਜ ਹੀ।
ਚਾਰ ਬਾਜੀ ਵਾਲੇ
ਪ੍ਰਿੰਸ ਕਬੂਤਰ ਫਿਰਦਾ ਦੇਖ ਕਿਆ ਆ ਗਿਆ ਸਫੈਦੇ ਦੇ ਉੱਤੇ।
ਆ ਸਪੈਂਸਰ ਫਿਰਦਾ ਜਿਹੜਾ ਉਹ ਆਲੇ ਦੇ ਉੱਤੇ ਆ, ਕਲੀਅਰ ਕਰਨਾ ਵੀਰੇ।
ਉੱਤੇ ਆ, ਉੱਤੇ ਆ, ਕਲੀਅਰ ਕਰਨਾ ਬਈ ਸਾਈਡਾਂ ਤੇ ਨਹੀਂ।
ਉੱਤੇ ਆ ਕਬੂਤਰ ਕਲੀਅਰ ਹੋ। ਕਿਹੜਾ
ਓਏ ਇਹਦਾ ਕਬੂਤਰ ਹੋਰ
ਕਿਹੜਾ ਵਾ?
ਆਸਾ ਫੌਜੀ ਕਬੂਤਰ
ਜਾ ਉੱਠ ਸਿੱਧੀ ਉੱਠ, ਇੰਨਾ ਟਾਈਮ ਨਾ ਲਾ। ਉਹ ਟਾਵਰ ਤੇ ਥੱਲੇ ਜਾ ਕੇ
ਕਿੰਨੇ ਪਾਸ ਆ?
ਤਿੰਨ ਤਿੰਨ ਪਾ ਆ।
ਨਾਮਾਂ ਤੇ ਉੜਦੇ ਆ ਮਿੱਤਰੋ, ਸੱਤਾਂ ਦਾ ਸਾਂਝੀ ਹੋ ਗਈ ਸੀ।
ਦੋ ਦੀ ਬਾਜੀ ਹੋਈ ਵੀ ਆ, ਇੱਕ ਬਾਹਰ ਆ ਸਹਿ ਚੌਂਕੀ ਮਾਨ।
ਠੀਕ ਆ।
ਥੱਲੇ ਜਾਓ, ਭਾਜੋ
ਇਹਨੇ ਕੀ ਹੋਈ ਜਾਂਦਾ?
ਕੀ ਆ ਇਹ?
ਉਹ ਟਾਵਰ ਕਿੰਨੇ ਇੱਕ ਜਣਾ ਚਲੇ ਜਾ।
ਉਹ ਆ ਗਿਆ ਯਾਰ ਰਾਵਣ ਕੋਠੇ ਗੁਰੂ ਵਾਲਾ।
ਰਾਵਣ ਵੀਰੇ
ਗਲਤ ਕੀਤਾ ਕੱਟਿਆ ਤੁਸੀਂ
ਦੂਸਰਾ ਸਾਰੇ ਸਹੀ ਆ ਬਾਈ। ਇੱਕ ਆ ਜਾਂਦਾ, ਇੱਕ ਹੋ ਜਾਂਦਾ। ਮੂੰਹ ਵਾਲਾ ਕਬੂਤਰ ਕਿੱਥੇ ਆ?
ਬਾਜੀ ਦਾ।
ਕਾਲਾ ਮੂੰਹ ਕੱਲਾ ਰਹਿ ਗਿਆ।
ਕਾਲਾ ਮੂਨ ਕੱਲਾ ਰਹਿ ਗਿਆ।
ਹਾਂ, ਦੂਜਾ ਨੰਬਰ ਰੀਤ ਲਤਾਲਾ, ਤੀਜਾ ਸਹਿ ਚੌਂਕੀ ਮਾਨ, ਚੌਥਾ ਪ੍ਰਜੋਤ ਗੁੜੇ, ਪੰਜਵਾਂ ਪ੍ਰਜੋਤ ਮਹਿਲ ਕਲਾਂ।
ਠੀਕ ਆ। ਪ੍ਰੋਜਰ ਕੋੜੇ ਪੰਜ ਮਹਿਲ ਕਲਾ।
ਆਜੋ ਚੱਕ ਆ ਫੜ ਮਾਈ ਕੁੰਜੀਆਂ ਤੇਰੀ ਬਾਜੀ।
ਮਿੱਤਰੋ ਪਹਿਲੇ ਨੂੰ ਹੈਗੀ ਆ ਫਰਿੱਜ ਤੇ ਦੂਜੇ ਨੂੰ ਹੈਗਾ ਕੂਲਰ ਤੇ ਤੀਜੇ ਨੂੰ ਪੱਖਾ, ਚੌਥੇ ਨੂੰ ਕੱਪ, ਪੰਜਵੇਂ ਨੂੰ ਵੀ ਕੱਪ।
ਚੌਥੇ ਨੂੰ ਕੱਪ, ਪੰਜਵੇਂ ਨੂੰ।
ਠੀਕ ਆ ਮਿੱਤਰੋ ਇਨਾਮ ਆ, ਪਹਿਲੇ ਨੂੰ ਫਰਿੱਜ ਆ, ਦੂਜੇ ਨੂੰ ਕੂਲਰ ਪਿਆ, ਤੀਜੇ ਨੂੰ ਆ ਪੱਖਾ ਤੇ ਆ ਪਿਆ ਦੋ ਕੱਪ ਤੇ ਕਰਦੇ ਆ ਸਨਮਾਨਿਤ। ਦੇਖੋ ਫਿਰ ਮਿੱਤਰੋ, ਆ ਜਾਵੇ ਮਿੱਤਰੋ ਪਹਿਲੇ ਨਾਮ ਵਾਲੇ। ਆ ਪੱਖਾ ਚੈੱਕ ਕਰਦੇ ਆ ਵੀ ਚੱਲਦਾ ਕਿ ਨਹੀਂ ਚੱਲਦਾ।
ਹਜ਼ਾਰ ਰੁਪਇਆ ਲੈ ਆਉਂਦਾ, ਤਿੰਨ ਹਜ਼ਾਰ ਰੁਪਇਆ ਕਾਪੀ ਆ, ਦੋ ਹਜ਼ਾਰ ਰੁਪਇਆ ਪਾਣੀ ਵਾਲੇ ਦਾ।
ਠੀਕ ਆ ਵੀਰੇ।
ਜੇ ਤੁਸੀਂ ਸਹਿਮਤ ਹੋ ਤਾਂ ਵਿੱਚੋਂ ਕਟਾ ਦੇਣੇ ਸੀ ਦੇ ਕੱਲਾ ਬੰਦਾ ਜੇ ਤੁਸੀਂ ਸਹਿਮਤ ਆ,
ਓਏ ਕੱਲਾ ਬੰਦਾ ਸੀ ਬਾਈ ਯਾਰ, ਦੋ ਹਜ਼ਾਰ ਦੇਣਾ ਸਾਰੇ ਸੱਤਾਂ ਕਬੂਤਰਾਂ ਨੂੰ, ਸੱਤਾਂ ਕਬੂਤਰਾਂ ਨੂੰ ਤੀਹ ਤੀਹ ਹਜ਼ਾਰ ਰੁਪਏ ਆ। ਠੀਕ ਆ, ਸਹਿਮਤ ਵੀਰੇ? ਦੋ ਲੱਖ ਠੀਕ ਆ।
ਜੇ ਸਹਿਮਤ ਆ ਤਾਂ ਦੋ ਹਜ਼ਾਰ ਰੁਪਏ ਅਸੀਂ ਦੇਣਾ, ਅਸੀਂ ਦੇਣਾ ਨਹੀਂ।
ਨਹੀਂ ਜਾਇਜ਼ ਯਾਰ ਰਵੀ ਬਾਈ, ਬਾਈ ਸਿਰਾ ਕਰਾਇਆ ਰੋਟੀ ਪਾਣੀ ਦਾ ਵੀ, ਬਾਜੀ ਦਾ ਵੀ ਸਿਰਾ ਸੀ ਯਾਰ।
ਆਇਓ ਤੇ
ਕੋਈ ਨਹੀਂ, ਹਜ਼ਾਰ ਹਜ਼ਾਰ ਨਾਲ ਕਬੂਤਰਾਂ ਨਾਲ ਕੋਈ ਬਹੁਤ ਸੈੱਟ ਆ। ਬਾਈ ਲੋਕ ਕੱਟ ਹੀ ਲੈਂਦੇ, ਤੁਸੀਂ ਪੁੱਛ ਕੇ ਕੱਟੇ, ਲੋਕ ਕੋਈ ਕੱਟ ਲੈਂਦੇ ਫੇਰ।
ਰਵੀ, ਮੇਰੀ ਗੱਲ ਸੁਣ, ਖੁੱਲੀਆਂ ਬਾਜ਼ੀਆਂ ਤੇ ਗੰਦ ਪੈ ਜਾਂਦਾ, ਉਦੋਂ ਮਿਲਦਾ ਨਹੀਂ ਕੁਛ, ਉਦੋਂ ਤੂੰ ਜਾਂਦੇ ਆ।
ਦੇ ਸਾਰਾ ਉਦੋਂ ਵੀ ਪੈਸੇ ਛੱਡ ਕੇ ਜਾਂਦੇ ਆ।
ਠੀਕ ਆ, ਕੋਈ ਚੱਕਰ ਨਹੀਂ।
ਰਾਮੇ ਨੇ ਬਾਬੇ ਨੇ ਕਰ ਦੇਣਾ।
ਸਾਡੇ ਪਿੰਡ ਵੀ ਬਾਬਾ ਰਹਿੰਦਾ ਵਾ, ਬਾਬਾ ਸਾਡੇ ਪਿੰਡ ਵੀ ਹੈਗਾ ਵਾ। ਬਾਬਾ ਸਾਡੇ ਨਾਲ ਤਾਂ ਬਾਬੇ ਨੇ ਬਹੁਤ ਭੈੜੀ ਕਰੀ ਆ, ਉਹ ਜੇ ਅਸੀਂ ਉੱਥੇ ਛੱਡਿਆ ਇੱਥੇ ਵੀ ਕੋਈ ਗੱਲ ਨਹੀਂ। ਇਹ ਇਹ ਭਰਾਵਾਂ ਨਾਲ
ਆ ਗਿਆ ਆ ਗਿਆ।
ਭਰਾਵਾਂ ਨਾਲ ਸਕਾਂ ਦੀ ਉੱਥੇ।
ਇਹ ਹੈਪੀ ਚੱਕ ਭਾਈ ਗਿਆ ਵਾਲਾ। ਮਿੱਤਰੋ ਪਹਿਲਾ ਨਾਮ ਵੰਡਣ ਲੱਗੇ ਆ ਮੂੰਹ ਵਾਲਿਆਂ ਨੂੰ।
ਉਹ ਬਹਿ ਜਾਓ ਉੱਤੇ ਕਿ ਜਾਣੇ ਭੈਣੋ, ਫੋਟੋ ਤਾਂ ਬੈਠਿਆਂ ਦੀ ਵੀ ਆਊ। ਉਹ ਫੋਟੋ ਬੈਠਿਆਂ ਦੀ ਵੀ ਆਉਣੀ।
ਆਜੋ ਲੈ ਲੈ ਤੂੰ ਆ ਮੂਹਰੇ।
ਗੋਪੀ ਦੇ ਪੈਸੇ ਬਾਈ, ਕੱਢੋ ਪੈਸੇ ਆ ਫੜਾ ਦੇ।
ਰਵੀ ਓਏ ਰਵੀ ਆ ਲੈ ਉਰੇ, ਮੈਂ ਫੋਟੋ ਖਾਤੇ ਯਾਰ। ਮੂੰਹਾਂ ਰਹਿ ਨਾ ਜਾਵੇ ਕੋਈ ਸੱਤ ਲੱਖ ਦਾ ਹੁਣ। ਕੋਈ ਨਾ, ਤੂੰ ਸਾਤੋਂ ਭੱਜ ਦਾਂਗਾ, ਕੋਈ ਗੱਲ ਨਹੀਂ ਫੌਜੀਆ, ਕੋਈ ਨਾ।
ਬਸ ਸਹੀ ਆ, ਬਸ ਬਸ ਓਕੇ ਆ। ਗੋਪੀ ਬਾਈ ਫੌਜੀ ਆਈ ਵਾਲਾ। ਗੋਪੀ ਜਾ ਕੇ।
ਮਿੱਤਰੋ ਬਾਜੀ ਨਿਬੜ ਗਈ ਸਾਰੀ, ਨਾਮ ਬਣਤੇ ਸਾਰਿਆਂ ਨੂੰ ਫਰਿੱਜ, ਕੂਲਰ, ਪੱਖਾ ਤੇ ਕੱਪ। ਬਾਜੀ ਤੋਂ ਮੁੰਡੇ ਪੂਰੇ ਖੁਸ਼।